BBC Bathinda ਦੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਰਜਿੰਦਰ ਅਬਲੂ, ਲੈ ਕੇ ਹਾਜ਼ਰ ਹਾਂ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਇਹ ਜੋ ਖਬਰਾਂ ਹਨ, ਅਸੀਂ ਐਸਐਸਪੀ ਦਫ਼ਤਰ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਹੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਜ਼ਿਲ੍ਹੇ ਦੇ ਕੁੱਲ 15 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ 9, ਇੱਕ ਧੋਖਾਧੜੀ ਦਾ, ਇੱਕ ਲੁੱਟ-ਖੋਹ ਦਾ, ਇੱਕ ਫਾਇਰਿੰਗ ਹੋਈ, ਇੱਕ ਨਜਾਇਜ਼ ਅਸਲਾ ਤੇ ਇੱਕ ਹਥਿਆਰਾਂ ਦੀ ਨੁਮਾਇਸ਼ ਕਰਦੀ ਲੜਕੀ ਤੇ ਮਾਮਲਾ ਦਰਜ ਹੋਇਆ ਹੈ। ਇਸੇ ਤਰ੍ਹਾਂ ਇੱਕ ਕੁੱਟਮਾਰ ਦਾ ਮਾਮਲਾ ਵੀ ਦਰਜ ਹੋਇਆ ਹੈ। ਹੁਣ ਜੋ ਚਰਚਾ ਕਰਾਂਗੇ, ਧੋਖਾਧੜੀ ਦੀ ਕਰਾਂਗੇ, ਜੋ ਬੜੀ ਹੀ ਗੰਭੀਰ ਵਿਸ਼ੇ ਦੀ ਗੱਲ ਹੈ। ਇਹ ਹੈ ਏਕਤਾ ਗੁਪਤਾ, ਪਤਨੀ ਦਿਨਕਰ ਗੁਪਤਾ, ਵਾਸੀ ਪੰਚਕੂਲਾ। ਉਸਨੇ ਦਰਖਾਸਤ ਦਿੱਤੀ ਹੈ ਥਾਣੇ ਦੇ ਵਿੱਚ ਕਿ ਉਸ ਦੀ ਮਾਤਾ ਉਮਾ ਗੁਪਤਾ, ਪਤਨੀ ਪ੍ਰਿੰਸੀਪਲ ਅਛਰੂ ਗੁਪਤਾ ਤੇ ਉਸ ਦੀ ਭੈਣ ਪ੍ਰਾਚੀ ਗੁਪਤਾ ਤੇ ਇੱਕ ਕਾਉਂਸਲਰ ਨਾਲ ਰਲ ਕੇ ਉਹਨਾਂ ਨੇ ਜਾਅਲੀ ਕੁਰਸੀਨਾਮਾ ਤਿਆਰ ਕੀਤਾ ਤੇ ਜੋ ਉਹਨਾਂ ਦਾ ਮਕਾਨ ਸੀ, ਉਸ ਨੂੰ ਰਾਜਾ ਤੋਂ ਤਸਦੀਕ ਕਰਾ ਕੇ ਐਮਸੀ ਤੋਂ ਤੇ ਦਰਜ ਕਰਵਾ ਲਿਆ, ਜਿਸ ਕਰਕੇ ਉਹਨਾਂ ਨੇ ਉਸ ਨਾਲ ਧੋਖਾਧੜੀ ਕੀਤੀ ਹੈ, ਜਿਸ ਕਰਕੇ ਇਹ ਮਾਮਲਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਹੈ। ਦੂਸਰਾ, ਜੋ ਹਥਿਆਰਾਂ ਦੀ ਨੁਮਾਇਸ਼ ਦੇ ਪਹਿਲਾਂ ਦੇਖਦੇ ਸਾਂ ਆਪਾਂ ਕਿ ਹਥਿਆਰਾਂ ਦੇ ਨਾਲ ਜੋ ਫੇਸਬੁੱਕ ਤੇ ਪਾਉਂਦੇ ਹਨ, ਫੋਟੋ ਵੀਡੀਓ ਵਾਇਰਲ ਕਰਦੇ ਹਨ, ਉਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੋਏ ਹਨ। ਇਸੇ ਤਰ੍ਹਾਂ ਬਠਿੰਡਾ ਦੀ ਇੱਕ ਹਜੂਰਾ ਕਪੂਰਾ ਦੀ ਲੜਕੀ ਤੇ ਮਾਮਲਾ ਦਰਜ ਹੋਇਆ ਹੈ। ਇਹ ਲੜਕੀ ਨੇ ਪਿਸਤੌਲ ਦੇ ਨਾਲ ਫਾਇਰਿੰਗ ਕੀਤੀ ਤੇ ਅਪਲੋਡ ਕੀਤੀ ਸੋਸ਼ਲ ਮੀਡੀਆ ਦੇ ਉੱਤੇ, ਜਿਸ ਕਰਕੇ ਪੁਲਿਸ ਨੇ ਹਰਕਤ ਵਿੱਚ ਆ ਕੇ ਇਸ ਲੜਕੀ ਦੇ ਵਿਰੁੱਧ ਮਾਮਲਾ ਦਰਜ ਕੀਤਾ ਹੈ। ਹੁਣ ਚਰਚਾ ਕਰਦੇ ਹਾਂ ਧੋਖਾਧੜੀ ਦੀ। ਦੇਖੋ, ਮਾਵਾਂ ਨੂੰ ਧੀਆਂ ਇੱਕੋ ਜਿਹੀਆਂ ਹੁੰਦੀਆਂ ਹਨ ਸਾਰੀਆਂ, ਪਰ ਜਦੋਂ ਮਨਾਂ ਦੇ ਵਿੱਚ ਕੋਈ ਲਾਲਚ ਹੋ ਜੇ ਜਾਂ ਕੋਈ ਫਰਕ ਪੈ ਜੇ, ਤਾਂ ਉਦੋਂ ਇਸ ਤਰ੍ਹਾਂ ਦੇ ਜੋ ਅੰਜਾਮ ਹੈ ਉਹ ਸਾਹਮਣੇ ਆਉਂਦੇ ਹਨ। ਪ੍ਰਿੰਸੀਪਲ ਅਛਰੂ ਗੁਪਤਾ ਜੋ ਬਠਿੰਡਾ ਤੋਂ ਰਿਟਾਇਰ ਹੋਏ ਸਨ, ਉਹਨਾਂ ਦੀ ਪਤਨੀ ਉਮਾ ਗੁਪਤਾ ਨੇ ਆਪਣੀ ਦੂਸਰੀ ਲੜਕੀ ਨਾਲ ਇਹ ਧੋਖਾਧੜੀ ਕੀਤੀ। ਅੱਗੇ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਕਰੇਗੀ ਕਿ ਕੀ ਹੋਇਆ, ਧੋਖਾ ਹੋਇਆ ਜਾਂ ਕਿਸੇ ਹੋਰ ਗੱਲ ਨਾਲ ਇਹ ਜੋ ਘਟਨਾ ਹੋਈ ਹੈ, ਉਸ ਦੀ ਬਾਅਦ ਵਿੱਚ ਕੀਤੀ ਜਾਊਗੀ। ਸੋ ਇਹ ਜੋ ਕੀ ਹੋਇਆ ਹੈ, ਬਹੁਤ ਮਾੜਾ ਹੋਇਆ ਹੈ, ਕਿਉਂਕਿ ਮਾਵਾਂ ਧੀਆਂ ਇੱਕੋ ਜਿਹੀਆਂ ਹੁੰਦੀਆਂ ਹਨ ਸਾਰਿਆਂ ਨੂੰ, ਤੇ ਉਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਦੋਨਾਂ ਭੈਣਾਂ ਦੇ ਵਿੱਚ ਵੀ ਆਪਸ ਵਿੱਚ ਜੋ ਨਫ਼ਰਤ ਹੈ, ਉਹ ਪੈਦਾ ਹੋ ਜਾਂਦੀ ਹੈ। ਸੋ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੇ ਲੜਕੀਆਂ ਨੂੰ ਵੀ ਅਪੀਲ ਹੈ ਕਿ ਕਦੇ ਵੀ ਇਸੇ ਤਰ੍ਹਾਂ ਦੇ ਹਰਕਤ ਨਹੀਂ ਕਰਨੀ ਚਾਹੀਦੀ, ਜੋ ਹਥਿਆਰਾਂ ਦੇ ਜੋ ਅਪਲੋਡ ਕਰਦੀਆਂ ਹਨ ਵੀਡੀਓ, ਨਹੀਂ ਕਰਨੀ ਚਾਹੀਦੀ, ਲੜਕਿਆਂ ਨੂੰ ਵੀ ਤੇ ਲੜਕੀਆਂ ਨੂੰ ਵੀ। ਇਹ ਇੱਕ ਬਹੁਤ ਗੰਭੀਰ ਵਿਸ਼ਾ ਹੈ ਤੇ ਸਾਰੀ ਮੁੜ ਕੇ ਜੋ ਇੱਜ਼ਤ ਚਲੀ ਜਾਂਦੀ ਹੈ। ਸੋ ਇਹ ਸਨ ਅੱਜ ਦੇ ਸਮਾਚਾਰ ਤੇ ਉਹਨਾਂ ਦੀ ਵਿਚਾਰ ਚਰਚਾ। ਅਗਲੀ ਚਰਚਾ ਲੈ ਕੇ ਇਸੇ ਤਰ੍ਹਾਂ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ।